ਇੱਕ ਵਾਰ ਗੁਰੂ ਨਾਨਕ ਦੇਵ ਜੀ ਘੁੰਮਦੇ ਘੁਮਾਉਂਦੇ ਮੁਲਤਾਨ ਪਹੁੰਚੇ। ਉੱਥੋਂ ਦੇ ਸੰਤ ਬਹੁਤ ਡਰ ਗਏ। ਉਹਨਾਂ ਨੂੰ ਲੱਗਿਆ ਕਿ ਉਹਨਾਂ ਦੀ ਹੁਣ ਜਿਹੜੀ ਆ ਰਹੀ ਮਾਇਆ ਸੀ, ਉਹ ਬੰਦ ਹੋ ਜਾਵੇਗੀ। ਇਸ ਕਰਕੇ ਉਹਨਾਂ ਨੇ ਕੀ ਕੀਤਾ, ਇੱਕ ਪਿਆਲਾ ਦੁੱਧ ਦਾ ਭਰਿਆ ਗੁਰੂ ਜੀ ਦੇ ਕੋਲ ਭੇਜ ਦਿੱਤਾ। ਗੁਰੂ ਜੀ ਅਜੇ ਸ਼ਹਿਰ ਤੋਂ ਬਾਹਰ ਹੀ ਸਨ। ਜਦ ਉਹਨਾਂ ਨੇ ਗੁਰੂ ਜੀ ਦੇ ਕੋਲ ਦੁੱਧ ਦਾ ਭਰਿਆ ਪਿਆਲਾ ਇਸ ਸੰਕੇਤ ਨਾਲ ਭੇਜਿਆ ਕਿ ਸ਼ਹਿਰ ਤਾਂ ਅੱਗੇ ਹੀ ਸਾਧੂਆਂ ਨਾਲ ਭਰਿਆ ਹੋਇਆ ਹੈ, ਗੁਰੂ ਨਾਨਕ ਦੇਵ ਜੀ ਨੇ ਦੁੱਧ ਦੇ ਕਟੋਰੇ 'ਚ ਚੰਬੇਲੀ ਦੇ ਫੁੱਲ ਦੀ ਪੱਤੀ ਧਰ ਦਿੱਤੀ ਤੇ ਪਿਆਲਾ ਵਾਪਸ ਮੋੜ ਦਿੱਤਾ। ਇਹ ਗੁਰੂ ਨਾਨਕ ਦੇਵ ਜੀ ਦਾ ਸੰਕੇਤਕ ਸੀ ਕਿ ਭਾਵੇਂ ਦੁਨੀਆ ਧਰਮਾਂ ਨਾਲ ਭਰੀ ਹੋਈ ਹੈ, ਪਰ ਜਿਵੇਂ ਕਿ ਇਹ ਪਿਆਲਾ ਭਰਿਆ ਹੋਇਆ ਹੈ, ਪਰ ਇਸ ਵਿੱਚ ਫੁੱਲ, ਪੱਤੀ ਜਾਂ ਮਹਿਕ ਲਈ ਥਾਂ ਹੈ, ਇਸੇ ਤਰ੍ਹਾਂ ਹੀ ਲੋਕ ਉਹਦੇ ਪ੍ਰੇਮ ਨੂੰ ਸੁਣ ਹੀ ਲੈਣਗੇ। ਜਿਵੇਂ ਕਿ ਉਹਨਾਂ ਨੇ ਬਾਣੀ ਵਿੱਚ ਆਪਣੀ ਵਿੱਚ ਦੱਸਿਆ ਹੈ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣਸੀ।